ਲਓ ਜੀ, MLA Harmeet Singh Pathan Majra ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਵੱਡੀ ਬਗਾਵਤ ਹੋ ਸਕਦੀ ਹੈ, ਬਹੁਤ ਵੱਡਾ ਖਿਲਾਰਾ ਪੈ ਸਕਦਾ ਹੈ ਔਰ ਬਹੁਤ ਵੱਡੀ ਚਰਚਾ ਸਾਹਮਣੇ ਆ ਰਹੀ ਹੈ। ਆਮ ਆਦਮੀ ਪਾਰਟੀ ਦੇ 25 ਦੇ ਕਰੀਬ MLA Aam Aadmi party ਤੋਂ ਬਾਗੀ ਹੋ ਸਕਦੇ ਨੇ। ਬਹੁਤ ਵੱਡੀ ਚਰਚਾ ਇਹ ਮੀਡੀਆ ਦੇ ਵਿੱਚ ਆ ਚੁੱਕੀ ਹੈ ਔਰ ਇਸ ਤੋਂ ਵੀ ਵੱਡੀ ਗੱਲ, ਆਮ ਆਦਮੀ ਪਾਰਟੀ ਖੁਦ 10 ਐਮਐਲਏਆਂ ਦੇ ਉੱਪਰ ਵੱਡੀ ਕਾਰਵਾਈ ਕਰ ਸਕਦੀ ਹੈ, ਜਿਨ੍ਹਾਂ ਦੇ ਵਿੱਚ ਤਿੰਨ ਮਹਿਲਾ ਵਿਧਾਇਕ ਨੇ ਔਰ ਸੱਤ ਜਿਹੜੇ ਨੇ ਉਹ ਮਰਦ MLA ਨੇ। ਇਹ ਪੂਰੇ ਮਾਮਲੇ ਤੇ ਆਪਾਂ ਗੱਲ ਕਰਦੇ ਹਾਂ। ਪਿਛਲੇ ਦਿਨਾਂ ਤੋਂ ਜਦੋਂ ਦਾ ਜਿਹੜੇ ਆਮ ਆਦਮੀ ਪਾਰਟੀ ਦੇ MLA ਸੀ ਸਨੌਰ ਤੋਂ ਪਠਾਨ ਮਾਜਰਾ, ਉਹਨਾਂ ਦੇ ਨਾਲ ਰਫੜ ਪਿਆ, ਜਦੋਂ ਦਾ ਉਹਨਾਂ ਨੇ ਆਪਣੀ ਹੀ ਸਰਕਾਰ, ਆਪਣੀ ਹੀ ਪਾਰਟੀ ਦੇ ਉੱਪਰ ਸਵਾਲ ਉਠਾਏ ਔਰ ਇੱਥੋਂ ਤੱਕ ਕਹਿ ਦਿੱਤਾ ਕਿ 2027 ਦੇ ਵਿੱਚ ਸਾਨੂੰ ਪਿੰਡਾਂ ਦੇ ਵਿੱਚੋਂ ਜੁੱਤੀਆਂ ਪੈਣਗੀਆਂ, ਲੋਕਾਂ ਨੇ ਸਾਨੂੰ ਵੜਨ ਨਹੀਂ ਦੇਣਾ, ਉਦੋਂ ਤੋਂ ਬਹੁਤ ਵੱਡੀਆਂ ਚਰਚਾਵਾਂ ਸਾਹਮਣੇ ਆਈਆਂ ਨੇ। ਹਰਮੀਤ ਸਿੰਘ ਪਠਾਨ ਮਾਜਰਾ ਜਦੋਂ ਤੱਕ ਆਮ ਆਦਮੀ ਪਾਰਟੀ ਦੀ ਬੋਲੀ ਬੋਲਦੇ ਰਹੇ, ਉਹਨਾਂ ਤੇ ਦੋਸ਼ ਬਹੁਤ ਵੱਡੇ ਲੱਗਦੇ ਰਹੇ, ਉਹਨਾਂ ਤੇ ਮਾਈਨਿੰਗ ਦੇ ਦੋਸ਼ ਲੱਗਦੇ ਰਹੇ, ਨਜਾਇਜ਼ ਕਬਜ਼ੇ ਕਰਨ ਦੇ ਦੋਸ਼ ਲੱਗਦੇ ਰਹੇ, ਬਲਾਤਕਾਰ ਦੇ ਦੋਸ਼ ਲੱਗਦੇ ਰਹੇ, ਪਰ ਉਹਨਾਂ ਨੂੰ ਕੁਝ ਨਹੀਂ ਹੁੰਦਾ ਰਿਹਾ, ਕੋਈ ਕੇਸ ਨਹੀਂ ਪਿਆ, ਕੁਝ ਨਹੀਂ ਹੋਇਆ। ਪਰ ਜਦੋਂ ਤੋਂ ਉਹਨਾਂ ਨੇ ਥੋੜ੍ਹੀ ਜਿਹੀ ਵੱਖਰੀ ਸੁਰ ਅਲਾਪਣੀ ਸ਼ੁਰੂ ਕੀਤੀ, ਫਿਰ ਕੇਸ ਪੈ ਗਏ, ਫਿਰ ਪੁਲਿਸ ਫੜਨ ਚਲੀ ਗਈ। ਹਰਮੀਤ ਸਿੰਘ ਪਠਾਨ ਮਾਜਰਾ ਜਿਹੜੇ MLA ਆ, ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜ ਗਏ, ਪੁਲਿਸ ਨੇ ਦੱਸਿਆ। ਪੁਲਿਸ ਨੇ ਤਾਂ ਇਹ ਵੀ ਕਿਹਾ ਕਿ ਗੋਲੀਆਂ ਚਲਾ ਕੇ ਭੱਜੇ ਨੇ, ਪਰ ਪਠਾਨ ਮਾਜਰਾ ਦੀ ਵੀਡੀਓ ਵੀ ਸਾਹਮਣੇ ਆਈ ਹੈ। ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਹੀ ਉੱਥੋਂ ਚਲਾ ਗਿਆ ਸੀਗਾ ਕਿਉਂਕਿ ਮੈਨੂੰ ਪਤਾ ਲੱਗ ਗਿਆ ਸੀ। ਔਰ ਹੁਣ ਵੱਡੀ ਖਬਰ ਇਹ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ 25 ਦੇ ਕਰੀਬ ਜਿਹੜੇ ਵਿਧਾਇਕ ਨੇ, MLA ਨੇ, ਉਹ ਆਮ ਆਦਮੀ ਪਾਰਟੀ ਤੋਂ ਹੀ ਬਾਗੀ ਹੋ ਸਕਦੇ ਨੇ। ਔਰ ਇਹ ਵੀ ਦੱਸਿਆ ਜਾ ਰਿਹਾ ਹੈ, ਚਰਚਾ ਆ ਰਹੀ ਮੀਡੀਆ ਦੇ ਵਿੱਚ ਕਿ ਕਾਫੀ ਸਾਰੇ MLA Pathan Majra ਦੇ ਸੰਪਰਕ 'ਚ ਨੇ ਔਰ ਇਸ ਟਾਈਮ ਵੀ ਹਰਮੀਤ ਸਿੰਘ ਪਠਾਨ ਮਾਜਰਾ ਵੱਖ-ਵੱਖ ਚੈਨਲਾਂ ਦੇ ਉੱਪਰ ਜਦੋਂ ਵੀਡੀਓ ਕਾਲ ਤੇ ਜਾਂ ਆਡੀਓ ਕਾਲ ਤੇ ਗੱਲ ਕਰ ਰਹੇ ਨੇ, ਤਾਂ ਉਹ ਇਹ ਦਾਅਵਾ ਕਰ ਰਹੇ ਨੇ ਕਿ ਕਾਫੀ ਸਾਰੇ MLA ਜਿਹੜੇ ਨੇ ਉਹ ਮੇਰੇ ਸੰਪਰਕ 'ਚ ਨੇ, ਮੇਰੇ ਨਾਲ ਗੱਲਬਾਤ ਕਰਦੇ ਨੇ, ਬੜੇ ਦੁਖੀ ਨੇ। ਔਰ ਸਭ ਤੋਂ ਵੱਡੀ ਜਿਹੜੀ ਜਾਣਕਾਰੀ ਆ ਰਹੀ ਹੈ ਕਿ 10 ਵਿਧਾਇਕ ਨੇ ਆਮ ਆਦਮੀ ਪਾਰਟੀ ਜਿਨ੍ਹਾਂ ਤੇ ਕਾਰਵਾਈ ਕਰ ਸਕਦੀ ਹੈ, ਜਿਨ੍ਹਾਂ 'ਚ ਤਿੰਨ ਮਹਿਲਾ ਵਿਧਾਇਕ ਨੇ। ਕਾਰਵਾਈ ਕਿਉਂ ਕੀਤੀ ਜਾ ਸਕਦੀ ਹੈ, ਇਹਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਵਿਧਾਇਕਾਂ ਦੀਆਂ ਆਮ ਆਦਮੀ ਪਾਰਟੀ ਨੂੰ ਸ਼ਿਕਾਇਤਾਂ ਆ ਰਹੀਆਂ ਸੀ ਜਾਂ ਜਿਹੜੇ ਵਿਧਾਇਕ ਆਮ ਆਦਮੀ ਪਾਰਟੀ ਤੇ ਸਵਾਲ ਖੜ੍ਹੇ ਕਰਦੇ ਸੀ, ਸਵਾਲ ਉਠਾਉਂਦੇ ਸੀ, ਜਾਂ ਜਿਹੜੇ ਵਿਧਾਇਕ ਆਮ ਆਦਮੀ ਪਾਰਟੀ ਜਿਹੜੀ ਦਿੱਲੀ ਵਾਲੀ ਟੀਮ ਹੈ ਉਹਦੇ ਅਧੀਨ ਜਾਂ ਉਹਦੇ ਕੰਟਰੋਲ 'ਚ ਨਹੀਂ ਚੱਲਦੇ ਸੀ, ਉਹਨਾਂ ਤੇ ਕਾਰਵਾਈ ਹੋ ਸਕਦੀ ਹੈ। ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਆਮ ਆਦਮੀ ਪਾਰਟੀ ਦੇ ਵਿੱਚ ਖਿਲਾਰੇ ਪੈਣ ਦਾ ਦੌਰ ਜਿਹੜਾ ਹੈ, ਉਹ ਸ਼ੁਰੂ ਹੋ ਚੁੱਕਾ ਹੋਇਆ। ਜਦੋਂ ਦਾ ਜਿਹੜੇ MLA Aam Aadmi party ਦੇ ਕੁੰਵਰ ਵਿਜੇ ਪ੍ਰਤਾਪ, ਜਿਨ੍ਹਾਂ ਨੂੰ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਨੇ ਬਹੁਤ ਜ਼ਿਆਦਾ ਇਮਾਨਦਾਰੀ ਦਾ ਦਾਅਵਾ ਕਰਕੇ ਪਾਰਟੀ 'ਚ ਸ਼ਾਮਲ ਕੀਤਾ ਸੀ, ਜਦੋਂ ਦਾ ਉਹਨਾਂ ਨੇ ਸਵਾਲ ਉਠਾਏ, ਪਾਰਟੀ ਨੇ ਬਾਹਰ ਕੱਢਤਾ। ਉਸ ਤੋਂ ਬਾਅਦ ਪਠਾਨ ਮਾਜਰਾ ਵਾਲਾ ਕਾਂਡ ਵਾਪਰ ਗਿਆ। ਇਸ ਤੋਂ ਪਹਿਲਾਂ ਵੀ ਕੁਝ ਐਮਐਲਏਆਂ ਦੇ ਨਾਲ ਕਾਫੀ ਜਿਹੜਾ ਅੰਦਰੂਨੀ ਰੌਲਾ ਪੈ ਚੁੱਕਾ ਹੋਇਆ ਤੇ ਹੁਣ ਸਰਕਾਰ ਦੇ ਦਿਨ ਨੇੜੇ ਆ ਰਹੇ ਨੇ, ਸਾਲ ਕੁ ਦਾ ਸਮਾਂ ਰਹਿ ਗਿਆ, ਤਾਂ ਹੁਣ ਬਹੁਤ ਕੁਝ ਆਮ ਆਦਮੀ ਪਾਰਟੀ 'ਚ ਪੰਜਾਬ 'ਚ ਹੋ ਸਕਦਾ ਹੈ। ਦਿੱਲੀ ਦੇ ਵਿੱਚ ਵੀ ਪਿਛਲੇ ਦਿਨੀਂ ਜਿਨ੍ਹਾਂ ਨੂੰ ਟਿਕਟਾਂ ਨਹੀਂ ਸੀ ਮਿਲੀਆਂ ਦਿੱਲੀ ਵੋਟਾਂ ਦੇ ਵਿੱਚ, ਉਹਨਾਂ ਦੇ ਵਿੱਚੋਂ ਦਰਜਨ ਦੇ ਕਰੀਬ ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਸੀ, ਉਹ ਇੱਕੋ ਦਮ ਪਾਰਟੀ ਛੱਡ ਕੇ ਤੇ ਦੂਜੀਆਂ ਪਾਰਟੀਆਂ 'ਚ ਮੂਵ ਕੀਤੇ ਸੀ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿੱਚ ਲਾਜ਼ਮੀ ਵੱਡੇ ਖਿਲਾਰੇ ਪੈ ਸਕਦੇ ਨੇ। ਮੈਨੂੰ ਯਾਦ ਆ ਰਹੀ ਹੈ ਗੱਲ ਪ੍ਰਕਾਸ਼ ਸਿੰਘ ਬਾਦਲ ਮਰਹੂਮ, ਜਿਹੜੇ ਸਰਪ੍ਰਸਤ ਅਕਾਲੀ ਦਲ ਦੀ, ਉਹਨਾਂ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਗੁਬਾਰੇ ਵਾਂਗ ਇੱਕਦਮ ਫੁੱਲੀ ਹੈ ਤੇ ਇੱਕਦਮ ਹੀ ਪਟਾਕਾ ਮਾਰੇਗੀ। ਤਾਂ ਅਜਿਹੀ ਸਥਿਤੀ ਜਿਹੜੀ ਆ, ਉਹ ਬਣਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਜਿਹੜੀ ਆ, ਉਹਦਾ ਜਿਹੜਾ ਪਾਰਟੀ ਸੰਗਠਨ ਹੈ, ਉਹ ਬਹੁਤ ਡਗਮਗਾਇਆ ਲੱਗਦਾ ਹੈ। ਦਿੱਲੀ ਵਾਲਿਆਂ ਦੀ ਲੀਡਰਸ਼ਿਪ ਦੇ ਉੱਪਰ ਬੜੇ ਵੱਡੇ ਸਵਾਲ ਆਮ ਆਦਮੀ ਪਾਰਟੀ 'ਚ ਉੱਠ ਰਹੇ ਨੇ। ਆਮ ਆਦਮੀ ਪਾਰਟੀ ਨਾਲ ਜਿਹੜੇ ਪਿੰਡਾਂ ਸ਼ਹਿਰਾਂ 'ਚ ਜੁੜੇ ਹੋਏ ਆਮ ਲੋਕ ਨੇ, ਉਹ ਵੀ ਇਹ ਸਵਾਲ ਉਠਾ ਰਹੇ ਆ ਬੜੇ ਲੰਬੇ ਟਾਈਮ ਤੋਂ ਕਿ ਪਾਰਟੀ ਦੇ ਅੰਦਰ ਜਿਹੜੇ ਪੰਜਾਬ ਦੀ ਲੀਡਰਸ਼ਿਪ, ਪੰਜਾਬ ਦੇ ਵਰਕਰ ਨੇ, ਉਹਨਾਂ ਦੀ ਪੁੱਛਗਿੱਛ ਘੱਟ ਆ ਤੇ ਦਿੱਲੀ ਵਾਲਿਆਂ ਦੇ ਹੱਥ 'ਚ ਸਾਰਾ ਕੁਝ ਕਿਉਂ ਦਿੱਤਾ ਜਾ ਰਿਹਾ। ਹਰਮੀਤ ਸਿੰਘ ਪਠਾਨ ਮਾਜਰਾ ਨੇ ਬਹੁਤ ਵੱਡੇ ਸਵਾਲ ਖੜ੍ਹੇ ਕੀਤੇ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਨੂੰ ਡੰਮੀ ਮੁੱਖ ਮੰਤਰੀ ਦੇ ਤੌਰ ਤੇ ਦਿੱਲੀ ਲੌਬੀ ਯੂਜ਼ ਕਰ ਰਹੀ ਹੈ। ਭਗਵੰਤ ਮਾਨ ਬਹੁਤ ਕੁਝ ਕਰਨਾ ਚਾਹੁੰਦੇ ਆ, ਪਰ ਦਿੱਲੀ ਲੌਬੀ ਕਰਨ ਨਹੀਂ ਦਿੰਦੀ। ਹਰਮੀਤ ਸਿੰਘ ਪਠਾਨ ਮਾਜਰਾ ਨੇ ਤਾਂ ਇੱਥੋਂ ਤੱਕ ਦਾਅਵਾ ਕੀਤਾ ਕੁਝ ਚੈਨਲਾਂ ਤੇ ਬੀਤੇ ਦਿਨ, ਉਹਨਾਂ ਨੇ ਕਿਹਾ ਕਿ ਜੇ ਭਗਵੰਤ ਮਾਨ ਅੱਜ ਵੀ ਅਲੱਗ ਹੋ ਜਾਣ ਤਾਂ ਦੁਬਾਰਾ ਸਰਕਾਰ ਫਿਰ ਬਣਾ ਸਕਦੇ ਆ, ਪਰ ਜੇ ਦਿੱਲੀ ਲੌਬੀ ਦੇ ਕੰਟਰੋਲ 'ਚ ਉਹਨਾਂ ਦੇ ਹੱਥਾਂ 'ਚ ਚੱਲਣਗੇ ਤਾਂ ਫਿਰ ਸ਼ਾਇਦ 10 MLA ਵੀ 2027 ਦੀਆਂ ਵੋਟਾਂ ਦੇ ਵਿੱਚ ਨਾ ਜਿੱਤ ਸਕਣ। ਵੈਸੇ ਤਾਂ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਬਹੁਤ ਵੱਡੇ ਖਿਲਾਰੇ ਅੰਦਰੂਨੀ ਪਏ ਹੋਏ ਨੇ। ਅਕਾਲੀ ਦਲ ਜਿਹੜਾ ਉਹ ਪਹਿਲਾਂ ਹੀ ਖੱਖੜੀਆਂ ਕਰੇਲੇ ਹੋ ਚੁੱਕਾ ਹੋਇਆ, ਸੁਖਬੀਰ ਬਾਦਲ ਦੀ ਅਗਵਾਈ 'ਚ ਇੱਕ ਅਕਾਲੀ ਦਲ, ਔਰ ਉਸ ਤੋਂ ਬਾਅਦ ਜਿਹੜਾ ਨਵਾਂ ਅਕਾਲੀ ਦਲ ਬਣਾ ਲਿਆ ਗਿਆ, ਜਿਹਦਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਬਣਾ ਦਿੱਤਾ ਗਿਆ, ਉਹ ਤੀਜਾ ਅਕਾਲੀ ਦਲ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਹੋਰੀਂ ਜਿਹੜੇ MP ਨੇ, ਉਹਨਾਂ ਨੇ ਆਪਣੀ ਪਾਰਟੀ ਬਣਾਈ ਹੋਈ ਆ। ਕਾਂਗਰਸ ਦੇ ਵਿੱਚ ਅੰਦਰੂਨੀ ਲੜਾਈ, ਅੰਦਰੂਨੀ ਕਲੇਸ਼ ਬਹੁਤ ਜ਼ੋਰਾਂ ਤੇ ਆ। ਕਾਂਗਰਸ ਦੇ ਵਿੱਚ ਜਿੰਨੇ ਬੰਦੇ ਓਨੇ ਮੂੰਹ ਨੇ। ਕਾਂਗਰਸ ਦੇ ਵਿੱਚ 12-13 ਬੰਦੇ ਆਪਣੇ ਆਪ ਨੂੰ CM ਸਮਝ ਕੇ ਤੁਰੇ ਫਿਰਦੇ ਨੇ। ਸੋ ਇਹ ਕਾਂਗਰਸ ਦੇ ਹਾਲਾਤ ਨੇ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦਿੱਤਾ ਸੀਗਾ 2022 ਦੇ ਵਿੱਚ। ਇੰਨਾ ਵੱਡਾ ਮੈਂਡੇਟ ਕਿ 117 ਐਮਐਲਏਆਂ ਦੇ ਵਿੱਚੋਂ 92 MLA ਇੱਕੋ ਟਾਈਮ ਇੱਕ ਆਦਮੀ ਦੇ ਜਿਤਾਏ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਬਹੁਤ ਵੱਡੇ ਦਾਅਵੇ ਤੇ ਵਾਅਦੇ ਕੀਤੇ ਸੀ। ਬਦਲਾਅ ਦੇ, ਇਨਕਲਾਬ ਦੇ, ਹਰ ਤਬਕੇ ਨੂੰ ਬਹੁਤ ਵੱਡੇ ਸਹੂਲਤਾਂ ਦੇਣ ਦੇ ਵਾਅਦੇ ਹੋਏ ਸੀ। ਕਿਸਾਨਾਂ ਨੂੰ 5 ਮਿੰਟਾਂ 'ਚ MSP ਦੇਣ ਦੀ ਗੱਲ ਹੋਈ ਸੀ, ਮਜ਼ਦੂਰਾਂ ਨੂੰ 10-10 ਮਰਲਿਆਂ ਦੇ ਪਲਾਟ ਦੇਣ ਦੀਆਂ ਗੱਲਾਂ ਹੋਈਆਂ, ਸਾਰੇ ਕੱਚੇ ਮੁਲਾਜ਼ਮ ਪੱਕੇ ਕਰਨ ਦੀਆਂ ਗੱਲਾਂ ਹੋਈਆਂ। ਵਾਅਦਿਆਂ ਦੇ ਵਿੱਚ ਬੇਰੁਜ਼ਗਾਰੀ ਨੂੰ ਇਸ ਹੱਦ ਤੱਕ ਖਤਮ ਕਰਨ ਦਾ ਦਾਅਵਾ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਵੋਟਾਂ ਤੋਂ ਪਹਿਲਾਂ ਕਿ ਜਿਹੜੇ ਬਾਹਰ ਗਏ ਆ ਮੁੰਡੇ ਕੁੜੀਆਂ, ਉਹ ਵੀ ਵਾਪਸ ਆਉਣਗੇ। ਭਗਵੰਤ ਮਾਨ ਸਾਹਿਬ ਦਾ ਤਾਂ ਆਪਣਾ ਬਿਆਨ ਸੀ ਕਿ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਿਆ ਕਰਨਗੇ। ਪਰ ਉਸ ਤੋਂ ਬਾਅਦ ਅੱਜ ਇਸ ਤਰ੍ਹਾਂ ਦਾ ਧਰਾਤਲ ਦੇ ਉੱਪਰ ਕੁਝ ਵੀ ਨਜ਼ਰ ਨਹੀਂ ਆਇਆ। ਹੁਣ ਜਿਹੜੀ ਇਸ ਟਾਈਮ ਵੱਡੀ ਸਥਿਤੀ ਬਣੀ, ਆਮ ਆਦਮੀ ਪਾਰਟੀ ਦੇ ਵਿੱਚ ਖਿੱਚੋਤਾਣ ਹੈ। ਭਗਵੰਤ ਮਾਨ ਜਿਹੜੇ ਨੇ, ਉਹਨਾਂ ਨੂੰ ਵੀ ਦੋ ਤਿੰਨ ਵਾਰ ਲਾਹੁਣ ਦੀਆਂ ਕੋਸ਼ਿਸ਼ਾਂ ਦੀ ਚਰਚਾ ਵੱਡੇ ਪੱਧਰ ਤੇ ਆਈ। ਇਹ ਚਰਚਾ ਆਉਂਦੀ ਰਹੀ, ਪਰ ਜਦੋਂ ਇਹ ਸਵਾਲ ਉੱਠਦੇ ਸੀ ਕਿ ਪਠਾਨ ਮਾਜਰਾ ਜਿਹੜਾ ਉਹ ਪਾਰਟੀ ਤੋਂ ਬਾਗੀ ਹੋ ਸਕਦਾ, ਦੂਜਾ ਬਾਗੀ ਹੋ ਸਕਦਾ, ਅਸੀਂ ਬੋਲਦੇ ਸੀ, ਅੰਦਰੂਨੀ ਸੂਚਨਾਵਾਂ ਆਉਂਦੀਆਂ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ, ਤਾਂ ਬਹੁਤ ਸਾਰੇ ਜਿਹੜੇ ਪਾਰਟੀ ਦੇ ਪਿਛਲੱਗ ਉਹ ਕਮੈਂਟ ਕਰਦੇ ਸੀ, ਐਵੇਂ ਮਾਰਦੇ ਨੇ, ਇਹੋ ਜਿਹਾ ਤਾਂ ਕੁਝ ਵੀ ਨਹੀਂਗਾ। ਹੁਣ ਸਾਹਮਣੇ ਆ ਗਿਆ। ਪਠਾਨ ਮਾਜਰਾ ਨੇ ਤਾਂ ਬਹੁਤ ਵੱਡੇ ਸਵਾਲ ਉਠਾਤੇ। ਪਠਾਨ ਮਾਜਰਾ ਨੇ ਤਾਂ ਇੱਥੋਂ ਤੱਕ ਕਹਿਤਾ ਹੈ ਕਿ ਮੈਂ ਹੁਣ ਇਹਨਾਂ ਨੂੰ ਤਾਰੇ ਵਿਖਾਵਾਂਗਾ। ਪਠਾਨ ਮਾਜਰਾ ਨੇ ਤਾਂ ਇੱਥੋਂ ਤੱਕ ਕਿਹਾ, ਇਹਨਾਂ ਦੀਆਂ ਗਲਤ ਵੀਡੀਓ ਮੇਰੇ ਕੋਲ ਅਣਗਿਣਤ ਪਈਆਂ ਨੇ। ਪਠਾਨ ਮਾਜਰਾ ਨੇ ਤਾਂ ਇੱਥੋਂ ਤੱਕ ਕਿਹਾ, ਮੇਰੇ ਨਾਲ ਹੁਣ ਇਹ ਜਿਵੇਂ ਦਾ ਵਰਤਾਓ ਕਰਨਗੇ, ਮੈਂ ਉਦਾਂ ਦਾ ਕਰਾਂਗਾ। ਪਠਾਨ ਮਾਜਰਾ ਕਹਿੰਦਾ, ਮੇਰੇ ਕੋਲ ਇੰਨੇ ਵੱਡੇ ਵੱਡੇ ਘਪਲਿਆਂ ਦੇ ਰਾਜ਼ ਨੇ, ਮੈਂ ਪਾ ਦਿਆਂਗਾ ਖਿਲਾਰੇ। ਔਰ ਪਠਾਨ ਮਾਜਰਾ ਦੀ ਬੋਲੀ ਜਿਹੜੀ ਆ, ਬਾਗੀ ਸੁਰ ਦੇ ਨਾਲ ਨਾਲ ਉਹ ਵਿਅੰਗਮਈ ਵੀ ਆ। ਪਠਾਨ ਮਾਜਰਾ ਭਗਵੰਤ ਮਾਨ ਦੇ ਨਜ਼ਦੀਕੀ ਰਿਸ਼ਤੇਦਾਰ ਨੇ ਤੇ ਰਿਸ਼ਤੇਦਾਰ ਹੋਣ ਕਰਕੇ ਉਹ ਭਗਵੰਤ ਮਾਨ ਦੇ ਉੱਪਰ ਕੋਈ ਵੱਡੀ ਚੋਟ ਨਹੀਂ ਕਰਦੇ, ਪਰ ਦਿੱਲੀ ਲੌਬੀ ਨੂੰ ਉਧੇੜ ਕੇ ਰੱਖੀ ਜਾ ਰਹੇ ਨੇ ਪਠਾਨ ਮਾਜਰਾ। ਹੁਣ ਹੜ੍ਹਾਂ ਦਾ ਟਾਈਮ ਚੱਲ ਰਿਹਾ ਹੈ ਔਰ ਜਦੋਂ ਪਹਿਲੀ ਵਾਰ ਭਗਵੰਤ ਮਾਨ ਸਾਹਿਬ ਹੋਰਾਂ ਦੀ ਅਗਵਾਈ 'ਚ ਪੰਜਾਬ ਸਰਕਾਰ ਬਣੀ, ਜਦੋਂ ਪਹਿਲੀ ਵਾਰ ਹੜ੍ਹ ਆਏ, ਭਗਵੰਤ ਮਾਨ ਸਾਹਿਬ ਹੋਰਾਂ ਨੇ ਬਹੁਤ ਵੱਡੇ ਦਾਅਵੇ ਉਦੋਂ ਕੀਤੇ। ਉਹਨਾਂ ਨੇ ਕਿਹਾ, ਹੁਣ ਇੱਕ ਵਾਰੀ ਹੜ੍ਹ ਆ ਗਿਆ, ਕਿਉਂਕਿ ਅਸੀਂ ਨਵੇਂ ਸੀ, ਅਗਲੇ ਸਾਲ ਤੱਕ ਇਹਨਾਂ ਬਾਰਿਸ਼ਾਂ ਦੇ ਦਿਨਾਂ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਬੰਨ੍ਹ ਪੱਕੇ ਕਰ ਦੇਣੇ ਨੇ, ਨਦੀਆਂ ਨਾਲਿਆਂ ਦੀ ਅਸੀਂ ਖਲਾਈ ਕਰ ਦੇਣੀ ਆ। ਇਹ ਜਿਹੜਾ ਹੜ੍ਹ ਹੈ, ਅਗਲੀ ਵਾਰ ਤੋਂ ਨਹੀਂ ਕਦੇ ਆਏਗਾ। ਨਾਲੇ ਉਹਨਾਂ ਨੇ ਕਿਹਾ ਕਿ ਇਸ ਵਾਰ ਮੈਂ ਮੁਰਗੀ ਮਰੀ ਤੇ ਬੱਕਰੀ ਮਰੀ ਤੱਕ ਦੇ ਪੈਸੇ ਦਊਂਗਾ, ਝੋਨਾ ਅਗਰ ਦੁਬਾਰਾ ਲਾਉਣਾ ਪਿਆ ਤਾਂ ਦਿਹਾੜੀ ਵੀ ਦਿਆਂਗਾ। ਪਰ ਉਸ ਤੋਂ ਬਾਅਦ ਅੱਜ ਜਦੋਂ ਫੇਰ ਹੜ੍ਹ ਆਏ ਹੋਏ ਨੇ, ਨਾ ਬੰਨ੍ਹ ਪੱਕੇ ਆ, ਨਾ ਨਦੀਆਂ ਨਾਲਿਆਂ ਦੀ ਖਲਾਈ ਹੋਈ ਆ, ਲੋਕ ਡੁੱਬੇ ਪਏ ਨੇ, ਰੁੜ੍ਹੇ ਪਏ ਨੇ। ਔਰ ਇਸ ਆਲਮ ਦੇ ਵਿੱਚ ਹੁਣ ਭਗਵੰਤ ਮਾਨ ਸਰਕਾਰ ਨੇ ਕੋਈ ਵੀ ਅਨਾਉਂਸਮੈਂਟ, ਕੋਈ ਵੀ ਐਲਾਨ ਨਹੀਂ ਕੀਤਾ, ਨਾ ਫਸਲਾਂ ਦੇ ਮੁਆਵਜ਼ੇ ਦਾ। ਪ੍ਰਤੀ ਕਿੱਲਾ ਮੁਆਵਜ਼ਾ ਕਿੰਨਾ ਮਿਲਣਾ ਚਾਹੀਦਾ ਹੈ? ਪ੍ਰਤੀ ਕਿੱਲਾ ਇੱਕ ਕਿਸਾਨ ਦੀ ਫਸਲ, 1 ਕਿੱਲੇ ਤੋਂ ਝੋਨਾ ਕਿੰਨੇ ਦਾ ਨਿਕਲਦਾ ਹੈ? 60-70 ਹਜ਼ਾਰ ਦਾ ਤਾਂ ਨਿਕਲਦਾ ਹੈ। ਚਲੋ ਤੁਸੀਂ 50 ਦਾ ਮੰਨ ਲਓ, 50,000 ਰੁਪਈਆ ਮੁਆਵਜ਼ਾ ਤਾਂ ਇੱਕ ਕਿੱਲੇ ਦਾ ਸਰਕਾਰ ਨੂੰ ਐਲਾਨ ਕਰਨਾ ਚਾਹੀਦਾ ਹੈ। ਦੂਜਾ, ਸਰਕਾਰ ਨੂੰ ਜਿਹੜੇ ਲੋਕਾਂ ਦੇ ਘਰ ਡਿੱਗ ਪਏ, ਪ੍ਰਤੀ ਇੱਕ ਕਮਰਾ ਸਰਕਾਰ ਨੂੰ ਘੱਟੋ ਘੱਟ, ਘੱਟੋ ਘੱਟ 1 ਲੱਖ ਰੁਪਈਆ ਤਾਂ ਦੇਣਾ ਚਾਹੀਦਾ। ਵੈਸੇ ਲੱਖ ਰੁਪਈਆ ਤਾਂ ਬਾਥਰੂਮ ਤੇ ਲੱਗ ਜਾਂਦਾ। ਜਿਨ੍ਹਾਂ ਦਾ ਕੋਈ ਪਸ਼ੂ ਮਰ ਗਿਆ, ਸਰਕਾਰ ਨੂੰ ਘੱਟ ਤੋਂ ਘੱਟ 50,000 ਰੁਪਈਆ ਇੱਕ ਪਸ਼ੂ ਦਾ ਵੀ ਦੇਣਾ ਚਾਹੀਦਾ। 50,000 ਤੋਂ ਘੱਟ ਕੋਈ ਵੀ ਦੁਧਾਰੂ ਪਸ਼ੂ, ਗਾਂ ਜਾਂ ਮੱਝ ਇਸ ਟਾਈਮ ਨਹੀਂ ਮਿਲਦੀ। ਪਰ ਸਰਕਾਰ ਨੇ ਹੁਣ ਤੱਕ ਕੋਈ ਐਲਾਨ ਨਹੀਂ ਕੀਤਾ। ਗੱਲ ਇਕੱਲੀ ਪੰਜਾਬ ਸਰਕਾਰ ਦੀ ਨਹੀਂ, ਇੱਥੇ ਕੇਂਦਰ ਸਰਕਾਰ ਵੀ ਇਸੇ ਹਮਾਮ 'ਚ ਹੀ ਨੰਗੀ ਹੈ। ਕੇਂਦਰ ਸਰਕਾਰ ਦੇ ਮੁਖੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ, ਉਹ ਵਿਦੇਸ਼ਾਂ ਦੇ ਦੌਰਿਆਂ ਤੇ ਵਿਅਸਤ ਰਹੇ ਨੇ। ਹੁਣ ਉਹ ਭਾਰਤ ਪਰਤੇ ਨੇ। ਹੁਣ ਭਾਰਤ ਪਰਤ ਕੇ ਵੀ ਉਹ ਪੰਜਾਬ ਨਹੀਂ ਵੜੇ, ਆਉਣਾ ਚਾਹੀਦਾ ਸੀ। ਕੀ ਉਹ ਪੰਜਾਬ ਨੂੰ ਆਪਣੀ ਪਰਜਾ, ਆਪਣਾ ਸੂਬਾ ਨਹੀਂ ਸਮਝਦੇ? ਕੀ ਪੰਜਾਬ ਨੂੰ ਜਿਵੇਂ ਮਤੇਈ ਮਾਂ ਕਰਦੀ ਆ, ਉੱਦਾਂ ਰੱਖਿਆ ਹੋਇਆ? ਇਹ ਦੋਸ਼ ਲੱਗਦੇ ਨੇ ਔਰ ਇਹ ਦੋਸ਼ ਹੈਗੇ ਵੀ ਸੱਚੇ ਨੇ, ਹੈਗੇ ਵੀ ਵੱਡੇ ਨੇ। ਕਿਉਂ ਨਹੀਂ ਪ੍ਰਧਾਨ ਮੰਤਰੀ ਸਾਹਿਬ ਨੇ ਹੁਣ ਤੱਕ ਪੰਜਾਬ ਨੂੰ ਕੋਈ 10-15 ਹਜ਼ਾਰ ਕਰੋੜ ਰੁਪਈਏ ਦਾ ਪੈਕੇਜ ਦਿੱਤਾ? ਦੇਣਾ ਚਾਹੀਦਾ ਸੀ। ਪੰਜਾਬ ਸਰਕਾਰ 60,000 ਕਰੋੜ ਰੁਪਏ ਦੀ ਮੰਗ ਕਰ ਰਹੀ, ਚਲੋ 60 ਨਹੀਂ ਦੇਣਾ, 50,000 ਕਰੋੜ ਦੇ ਦੇਣ, ਦੇ ਸਕਦੀ ਹੈ ਕੇਂਦਰ ਸਰਕਾਰ। ਕੇਂਦਰ ਸਰਕਾਰ ਕੋਲ ਬਹੁਤ ਫੰਡ ਆ। ਕੇਂਦਰ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਲੱਖਾਂ ਕਰੋੜਾਂ ਦੇ ਕਰਜ਼ੇ ਮਾਫ ਕਰ ਚੁੱਕੀ ਹੈ। ਜਿੰਨਾ ਪੈਕੇਜ ਪੰਜਾਬ ਸਰਕਾਰ ਮੰਗ ਰਹੀ ਆ, ਉਦੋਂ ਹਜ਼ਾਰਾਂ ਗੁਣਾ ਵੱਧ ਕੱਲੇ ਅਮੀਰ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਕੇਂਦਰ ਸਰਕਾਰ ਮਾਫ ਕਰ ਚੁੱਕੀ ਹੈ। ਤੇ ਪੰਜਾਬ ਵੇਰੀ ਫਿਰ ਕੀ ਇਹਨਾਂ ਨੂੰ ਬਿਮਾਰੀ ਪੈ ਜਾਂਦੀ ਆ? ਉਹ ਸਵਾਲ ਤਾਂ ਪੁੱਛਣ ਵਾਲਾ। ਹੁਣ ਨਰਿੰਦਰ ਮੋਦੀ ਸਾਹਿਬ ਅਫਗਾਨਿਸਤਾਨ ਦੇ ਵਿੱਚ 2 ਦਿਨ ਪਹਿਲਾਂ ਉੱਥੇ ਭੁਚਾਲ ਆਇਆ, ਚਲੋ ਸੰਕਟ ਆਇਆ, ਹਜ਼ਾਰਾਂ ਮੌਤਾਂ ਉੱਥੇ ਹੋਈਆਂ ਨੇ, ਉੱਥੇ ਵੀ ਖੜ੍ਹਨਾ ਬਣਦਾ। ਉਹਨਾਂ ਲਈ ਤਾਂ ਇਹਨਾਂ ਨੇ ਰਾਹਤ ਦਾ ਐਲਾਨ ਕੀਤਾ, ਮਦਦ ਦਾ ਐਲਾਨ ਕੀਤਾ, ਪਰ ਪੰਜਾਬ ਲਈ ਕਿਉਂ ਨਹੀਂ ਕੀਤਾ? ਕੀ ਪੰਜਾਬ ਦੇ ਲੋਕ ਲੋਕ ਨਹੀਂ? ਪੰਜਾਬ 'ਚ ਬੰਦੇ ਨਹੀਂ? ਪੰਜਾਬ ਆਪਣਾ ਨਹੀਂ? ਪਤਾ ਨਹੀਂ ਕਿਉਂ ਪੰਜਾਬ ਵੇਰੀ ਕਿਉਂ ਹੱਥ ਘੁੱਟ ਲੈਂਦੇ ਨੇ। ਇਹਦੇ ਬਾਰੇ ਤਾਂ ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ। ਔਰ ਇੱਥੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਾਂਗਾ ਕਿ ਜਿਹੜੇ ਵੱਖ-ਵੱਖ ਪਾਰਟੀਆਂ ਦੇ ਸਿਆਸੀ ਲੀਡਰ ਨੇ, ਹੜ੍ਹਾਂ ਦੇ ਦਿਨਾਂ ਦੇ ਵਿੱਚ ਉਹ ਆਪੋ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਨੇ, ਉਹਨਾਂ ਤੋਂ ਬਚੋ। ਇਹ ਸਾਰੇ ਸਿਆਸੀ ਲੀਡਰ ਜਿਹੜੇ ਨੇ, ਇਹ ਮੇਮੋ ਠੱਗਣੇ ਬਣ ਕੇ ਆ ਰਹੇ ਨੇ। ਸੰਕਟ ਦਾ ਟਾਈਮ ਇਹਨਾਂ ਨੂੰ ਸਿਆਸੀ ਤੰਦੂਰ ਲੱਗਦਾ ਹੁੰਦਾ ਹੈ। ਇਹ ਤੰਦੂਰ ਤਪਾਉਂਦੇ ਨੇ ਔਰ ਆਪਣੀਆਂ ਰੋਟੀਆਂ ਲਾਹੁੰਦੇ ਨੇ।
ਸੰਕਟ ਦੇ ਟਾਈਮ ਦੇ ਉੱਪਰ ਤੁਸੀਂ ਦੇਖੋ, ਮੈਂ ਵੇਖ ਰਿਹਾ ਵੱਖ-ਵੱਖ ਪਾਰਟੀਆਂ ਦੇ ਲੀਡਰ ਜਿਹੜੇ ਨੇ, ਸਿਰਫ ਇੱਕ ਇੱਕ ਅੱਧਾ ਅੱਧਾ ਮਿੰਟ ਕਹੀ ਫੜਦੇ ਨੇ ਜਾਂ ਗੱਟੇ ਚੁੱਕਦੇ ਨੇ ਜਾਂ ਉੱਥੇ ਜਾ ਕੇ ਝੱਗੇ ਲਬੇੜ ਕੇ ਤੁਰੇ ਫਿਰਦੇ ਨੇ, ਫੋਟੋਆਂ ਖਿਚਾਉਂਦੇ, ਔਰ ਨਾਲ ਦੀ ਨਾਲ ਉਹਨਾਂ ਦੇ ਆਪਣੇ ਕੈਮਰੇ, ਉਹਨਾਂ ਦੇ ਆਪਣੇ ਬੰਦੇ ਕੈਮਰੇ ਰੈਡੀ ਕਰਕੇ ਰੀਲਾਂ ਬਣਾ ਬਣਾ ਕੇ ਚੜ੍ਹਾਈ ਤੁਰੇ ਆਉਂਦੇ ਨੇ। ਹੁਣ ਇਹ ਕੀ ਹੈ? ਬਿਲਕੁਲ ਡਰਾਮੇਬਾਜ਼ੀ ਆ। ਹੜ੍ਹ ਪੀੜਤਾਂ ਦੇ ਲਈ ਮਦਦ ਦੇ ਲਈ ਜਿਹੜੇ ਅਸਲੀ ਮਦਦਗਾਰ ਆਏ ਨੇ, ਉਹ ਇਸ ਤਰ੍ਹਾਂ ਦਾ ਕੰਮ ਹੀ ਨਹੀਂ ਕਰ ਰਹੇ। ਉਹ ਆ ਰਹੇ ਨੇ, ਉਹ ਕਹੀ ਵੀ ਘਰੋਂ ਲੈ ਕੇ ਆਉਂਦੇ ਨੇ ਔਰ ਉਹ ਪੂਰਾ ਪੂਰਾ ਦਿਨ ਇੱਥੇ ਗੱਟੇ ਚੁੱਕਦੇ ਨੇ, ਮਿੱਟੀ ਸੁੱਟਦੇ ਨੇ। ਲਗਾਤਾਰ ਉਹ ਕੋਸ਼ਿਸ਼ਾਂ ਦੇ ਵਿੱਚ ਜੁਟੇ ਹੋਏ ਨੇ। ਹਰਿਆਣੇ ਤੋਂ, ਰਾਜਸਥਾਨ ਤੋਂ, ਉੱਤਰਾਖੰਡ ਤੋਂ ਵੀ ਟਰਾਲੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਰਸਦ ਰਾਸ਼ਨ ਲੈ ਕੇ ਆਈਆਂ। ਪਰ ਇਹਨਾਂ ਨੂੰ ਕੀ ਬਿਮਾਰੀ ਹੈ ਕਿ ਇਹ ਰੀਲ ਬਣਾਉਣ ਤੋਂ ਬਿਨਾਂ ਜਾਂ ਕੈਮਰੇ ਤੋਂ ਬਿਨਾਂ ਕਹੀ ਨੂੰ ਹੱਥ ਨਹੀਂ ਲਾ ਸਕਦੇ? ਇਹ ਬੜਾ ਵੱਡਾ ਸੋਚਣ ਵਾਲਾ ਸਵਾਲ ਹੈ। ਹੁਣ ਪੰਜਾਬ ਸਰਕਾਰ ਦੇ ਅੰਦਰ ਜਿਹੜਾ ਬਹੁਤ ਵੱਡਾ ਖਿਲਾਰਾ ਪੈਣ ਦੀ ਬਹੁਤ ਵੱਡੀ ਜਾਣਕਾਰੀ ਮੀਡੀਆ ਦੇ ਵਿੱਚ ਆ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।